ਇਹ ਤਸਵੀਰਾਂ ਜੋ ਸਕਰੀਨ ਤੇ ਚੱਲ ਰਹੀਆਂ ਨੇ ਬਠਿੰਡਾ ਦੀਆਂ ਤਸਵੀਰਾਂ ਨੇ ਜਿੱਥੇ ਬੀਤੀ ਰਾਤ ਕੁਝ ਬੰਮ ਨੁਮਾ ਚੀਜ਼ ਡਿੱਗਣ ਦਾ ਜਿਹੜਾ ਅਨੁਮਾਨ ਹੈ ਉਹ ਲਗਾਇਆ ਜਾ ਰਿਹਾ ਹੈ ਖੇਤਾਂ ਦੇ ਵਿੱਚ ਪਈ ਹੋਈ ਇਹ ਚੀਜ਼ ਨੂੰ ਪੁਲਿਸ ਤੇ ਆਰਮੀ ਵੱਲੋਂ ਜਾਂਚ ਕੀਤਾ ਜਾ ਰਿਹਾ ਹੈ ਤੇ ਨਾਲ ਦੇ ਨਾਲ ਹੀ ਇਹ ਜਿਹੜਾ ਇਹ ਪਿੰਡ ਹੈ ਬਠਿੰਡਾ ਦਾ ਉਥੇ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਵੀ ਹੋ ਰਹੀ ਹੈ ਕਿ ਸਾਰੇ ਜਣੇ ਆਪਣੇ ਘਰਾਂ ਦੇ ਵਿੱਚ ਰਹਿਣ ਕਿਉਂਕਿ ਇਸ ਚੀਜ਼ ਹੋ ਸਕਦਾ ਹੈ ਕੋਈ ਬੰਬ ਨਮਾ ਚੀਜ਼ ਹੋਵੇ ਤੇ ਆਰਮੀ ਇਸ ਦੀ ਜਾਂਚ ਕਰ ਰਹੀ ਹੈ ਪਹਿਲਾਂ ਸੁਣੋ ਤੁਸੀਂ ਇਹ ਪੂਰੀ ਅਨਾਉਂਸਮੈਂਟ ਵਾਲੇ ਦੁਆਰਾ ਕੋਈ ਤਿਉਹਾਰ ਬਾਰੇ ਬਤਨ ਚਾਹੀਦੀ ਬੀ ਹੈ ਉਹਨਾਂ ਤੋਂ ਬਹੁਤ ਚਾਰਗਾਈ ਚਲ ਰਿਹਾ ਹੈ ਕਿਰਪਾ ਕਰਕੇ ਜੋ ਵੀ ਕਰ ਲੈਨੇ ਉਹ ਕਰੰਤੀ ਰਹਿਣ ਆਪਣੀ ਸਤਿਗੁਰੂ ਨਾਲ ਕੋ ਰਹਿਣ ਸਵਾਹ ਗੁਰੂ ਜੀ ਦਾ ਸਾਥ ਸਵਾਹ ਗੁਰੂ ਜੀ ਦੇ ਪਦੇ ਤਾਂ ਸੁਣਿਆ ਤੁਸੀਂ ਪਿੰਡਾਂ ਦੇ ਵਿੱਚ ਗੁਰੂ ਘਰਾਂ ਤੋਂ ਅਨਾਉਂਸਮੈਂਟ ਹੋ ਰਹੀਆਂ ਨੇ ਕਿ ਲੋਕੀ ਆਪਣੇ ਘਰਾਂ ਦੇ ਵਿੱਚ ਰਹਿਣ ਤੇ ਲੋਕਾਂ ਤੋਂ ਜਿੰਨਾ ਹੋ ਸਕਦਾ ਹੈ ਲੋਕ ਇਸ ਤਰ੍ਹਾਂ ਦੀਆਂ ਚੀਜ਼ਾਂ ਤੋਂ ਦੂਰ ਰਹਿਣ ਤੇ ਨਾਲ ਦੇ ਨਾਲ ਹੀ ਜੋ ਕਿ ਆਪਣੇ ਆਸ-ਪਾਸ ਦਾ ਖਿਆਲ ਰੱਖਣ ਜਿਹੜੀ ਬਸਤੀ ਕਿਹੜੀ ਹੈ ਇਹ ਬਸਤੀ ਵੀਰਤਲਾਬ ਬਸਤੀ ਨੰਬਰ 4 ਆ। ਅੱਜ ਕੀ ਹੋਇਆ ਇੱਥੇ? ਇਹ ਰਾਤ ਬਈ ਕੋਈ ਪਤਾ ਨਹੀਂ ਕੀ ਚੀਜ਼ ਡਿੱਗੀ ਇੱਥੇ। ਵੀ ਪਟਾਕਾ ਪਿਆਗਾ। ਇਹ ਸੀਗਾ ਵੀ ਪੌਣੇ 11 ਵਜੇ ਦਾ ਟਾਈਮ ਸੀਗਾ। ਤੇ ਪਟਾਕਾ ਬਹੁਤ ਵੱਡਾ ਪਿਆ ਸੀਗਾ। ਅਵਾਜ਼ ਵੀ ਘਰ ਵੀ ਕੰਬ ਗਏ ਆ। ਕਿੰਨੇ ਵਜੇ ਦੀ ਇਹ ਜਿਹੜੀ ਇਹ ਜਿਹੜੀ ਹੈਗਾ ਟਾਈਮ ਹੈਗਾ ਇਹਦਾ ਪੌਣੇ 11 ਵਜੇ ਦਾ। अच्छा कोई देखे कुछ किस तरह ਦਾ ਸੀਗਾ ਜਿਵੇਂ ਕਿ ਲੋਕ ਦਾ ਤਾਰਾ ਜਿਹਨੇ ਆਂਦਾ ਹਾਂ ਜਿਵੇਂ ਵੀ ਆਪਾਂ ਕਹਿ ਦਿੰਦੇ ਨੇ ਜਿਵੇਂ ਅਗਦਾ ਕੋਲਾ ਆ ਹਾਂ ਉਵੇਂ ਅਸਮਾਨ ਚ ਉਹ ਹੋਇਆ ਸੀਗਾ ਕਿੰਨੇ ਕੇ ਸੀਗੇ ਇਕੱਲਾ 12 ਇੱਥੇ ਤਾਂ 12 ਸੀਗਾ ਬਾਕੀ ਇਧਰ ਆਸੇ ਪਾਸੇ ਵੀ ਕਹਿ ਰਹੇ ਆ اچھا ਮਾਹੌਲ ਕਿਸ ਤਰ੍ਹਾਂ ਦਾ ਸੀ ਜਦੋਂ ਇਹ ਕਿੰਨੇ ਵਜੇ ਦੀ ਘਟਨਾ ਸੀਗੀ ਮਾਹੌਲ ਤਾਂ ਉਦੋਂ ਦਾ ਖਤਰਨਾਕ ਹੀ ਸੀਗਾ ਡਰ ਗਏ ਸਾਰੇ ਲੋਕ ਬਟ ਜਦੋਂ ਦੇਖ ਕੇ ਤਾਂ ਫਿਰ ਉਹ ਠੰਡਾ ਹੋਇਆ ਪੈ ਗਿਆ ਸੀਗਾ ਕੋਈ ਹੋ ਨਹੀਂ ਹੋਇਆ ਨੁਕਸਾਨ ਨਹੀਂ ਹੋਇਆ ਦੇਖੀਏ ਕਿਸ ਤਰ੍ਹਾਂ ਦੀ ਚੀਜ਼ ਕਿਸ ਤਰ੍ਹਾਂ ਦੀ ਹੈ ਇਹ ਹੰ ਕਹਿ ਹੋਆ ਜੁ ਮੈਂ ਇੱਕ ਲੰਮੀ ਇਹ ਲੋਹੇ ਦੀ ਚੀਜ਼ ਹੋਵੇ ਜੇ ਜਾਣ ਦੇ ਦੇ ਕੋਲੇ ਜਾਨ ਨਹੀਂ ਦੇ ਦੇ ਕਿ ਮਿਲਟਰੀ ਆਈ ਹੈ ਹਾਂ ਮਿਲਟਰੀ ਆਈ ਹੈ ਪੁਲਸਿਕਾ ਹੀ ਪੂਰਾ ਪ੍ਰਦਾਰਥ ਟੁਕੜਾ ਹੈ ਇਹ ਆ ਕੋਈ ਮਿਸਾਈਲ ਦਾ ਕਿਸ ਤਰ੍ਹਾਂ ਦਾ ਕੀ ਚੀਜ਼ ਹੈ ਕੋਈ ਐਸੀ ਚੀਜ਼ ਹੈ ਕੋਲੇ ਜਾਨ ਨਹੀਂ ਦੇ ਦੇ ਰਹੀ ਅੱਛਾ ਤਾਂ ਸੁਣਿਆ ਤੁਸੀਂ ਪਿੰਡ ਵਾਸੀਆਂ ਨੇ ਕਿਵੇਂ ਦੱਸਿਆ ਕਿ ਬੀਤੀ ਰਾਤ ਕਿੰਨੇ ਵਜੇ ਇੱਕ ਧਮਾਕਾ ਸੁਣਾਈ ਦਿੱਤਾ ਉਸ ਤੋਂ ਬਾਅਦ ਜਦੋਂ ਸਵੇਰੇ ਉੱਠ ਕੇ ਵੇਖਿਆ ਤੇ ਖੇਤਾਂ ਦੇ ਵਿੱਚ ਆ ਬੰਬ ਨੂਮਾ ਚੀਜ਼ ਪਈ ਹੋਈ ਸੀ ਤੇ ਹੁਣ ਇਸ ਦੇ ਉੱਤੇ ਆਰਮੀ ਆਪਣਾ ਆਪਰੇਸ਼ਨ ਕਰ ਰਹੀ ਹੈ ਸ਼ਾਇਦ ਇਸ ਨੂੰ ਡਿਫਿਊਜ਼ ਕੀਤਾ ਜਾਣਾ ਤੇ ਜਿਸ ਨੂੰ ਲੈ ਕੇ ਪੂਰੇ ਪਿੰਡ ਨੂੰ ਲੋਕ ਕਰ ਦਿੱਤਾ ਗਿਆ ਹੈ ਸਾਰੇ ਪਿੰਡ ਵਾਸੀਆਂ ਨੂੰ ਆਪਣੇ ਆਪਣੇ ਘਰਾਂ ਦੇ ਵਿੱਚ ਰਹਿਣ ਲਈ ਕਹਿ ਦਿੱਤਾ ਗਿਆ ਤੇ ਇਸ ਤਰ੍ਹਾਂ ਦੀਆਂ ਹੀ ਤਸਵੀਰਾਂ ਹੋਰ ਵੀ ਵਕਤ ਵਕਤ ਥਾਵਾਂ ਤੋਂ ਨਜ਼ਰ ਆ ਰਹੀਆਂ ਨੇ ਤੁਹਾਡਾ ਕੀ ਕੁਝ ਕਹਿਣਾ ਹੈ ਇਸ ਖਬਰ ਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ